ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬਾਅਦ ਦੇ ਵਿੱਚ ਲੋਕੀ ਮਾੜਾ ਕਹਿੰਦੇ ਇੱਕ ਦੂਜੇ ਨੂੰ ਜਾਂ ਗਲਤ ਕਹਿਣਗੇ, ਇਹਦੇ ਵਿੱਚ ਗਲਤ ਮੈਨੂੰ ਹੀ ਲੋਕੀ ਬਹੁਤ ਕਹਿਣਗੇ, ਕਿਉਂਕਿ ਵੀਡੀਓ ਮੈਂ ਬਣਾਉਣ ਲੱਗਾ। ਕਾਰਨ ਕੀ ਆ ਵੀ ਆਹ ਲਾਗੇ ਖੇਤ ਆ, ਘੱਟੋ ਘੱਟ 10-15 ਕਿੱਲੇ, ਜਿਹਦੇ ਵਿੱਚ ਇਸ ਕਿਸਾਨ ਨੇ ਅੱਗ ਲਾਤੀ ਆ ਕੇ। ਇਹਦੇ 'ਚ ਹੁਣ ਲੋਕੀ ਮੈਨੂੰ ਕਹਿਣਗੇ ਵੀ ਕਿਸਾਨ ਪਰਾਲੀ ਕਿੱਥੇ ਸਿੱਟੇ, ਤੂੰ ਆਪਦੇ ਘਰੇ ਸਟਾ ਲਾ। ਕੱਢੀ ਜਾਓ ਗਾਲਾਂ, ਕੋਈ ਫਰਕ ਨਹੀਂ ਪੈਣਾ, ਕੱਢ ਲਓ, ਤੁਹਾਡਾ ਜੀ ਕਰਦਾ ਜਿਹਨੇ ਕੱਢਣੀਆਂ ਗਾਲਾਂ। ਪਰ ਇਹਨਾਂ ਨੂੰ ਲਾਗੇ ਘਰ ਨਹੀਂ ਦਿਸਿਆ ਵੀ ਨਿੱਕੇ ਨਿੱਕੇ ਬੱਚੇ ਆ ਸਾਡੇ, ਜਿਹੜੇ ਕਿ ਉਹ ਬੈਠੇ ਆਪਦਾ ਸਕੂਲ ਦਾ ਕੰਮ ਕਰਦੇ ਆ, ਤੇ ਇਹਨਾਂ ਨੇ ਇੱਕ ਹਵਾ ਇੱਧਰ ਦੀ ਆ, ਉੱਤੋਂ ਇੰਨੇ ਜ਼ੋਰ ਨਾਲ ਅੱਗ ਛੱਡਤੀ ਆ ਵੀ ਜਿਹਦਾ ਕੋਈ ਅੰਤ ਨਹੀਂ ਗਾ। ਇੱਥੇ ਚੰਗੇ ਭਲੇ ਆਪਦੇ ਬੰਦੇ ਦਾ ਰੋਣ ਨਿਕਲੀ ਜਾਂਦਾ, ਇੰਨਾ ਤੇਜ਼ ਧੂੰਆਂ ਵੀ ਅਸੀਂ ਹੁਣ ਘਰ ਛੱਡ ਕੇ ਆਪਦਾ ਇੱਥੋਂ ਕਿੱਥੇ ਜਾ ਵੜੀਏ? ਵੀ ਆਹ ਸਾਡਾ ਪਰਿਵਾਰ ਖੇਤ ਦੇ ਵਿੱਚੋਂ ਘਰ ਛੱਡ ਕੇ ਕਿੱਥੇ ਜਾਵੇ, ਦੱਸ ਦਿਓ। ਵੀ ਆਹ ਨਿੱਕੇ ਨਿੱਕੇ ਜਵਾਕ ਆ, ਕੰਮ ਕਰਨ ਡਏ, ਆਪਦਾ ਘਰੇ ਡੰਗਰ ਚੋਣ ਡਏ ਆ। ਵੀ ਇਹ ਦੱਸੋ ਵੀ ਆਪਦਾ ਘਰ ਛੱਡ ਕੇ ਕਿੱਥੇ ਜਾ ਵੜਨ? ਆਹ ਤੁਸੀਂ ਮੇਰੇ ਮਗਰਲੇ ਪਾਸੇ ਵੇਖ ਲਓ ਅੱਗ, ਇਹ ਕਾਨੂੰਨ ਦੀਆਂ ਧੱਜੀਆਂ ਉੱਡਦੀਆਂ ਪਈਆਂ ਨੇ। ਇਹੋ ਜਿਹਾ ਤੇ ਪਰਚਾ ਕਰੋ ਨਾ ਵੀ ਜਿਹੜੇ ਸ਼ਰੇਆਮ ਅੱਗ ਲਾ ਕੇ ਜਿਹੜਾ ਆਂਢ ਗੁਆਂਢ ਕੋਲੇ ਘਰ ਆ, ਪਰੇਸ਼ਾਨੀ ਆ, ਹੋਰ ਇਹਦੇ 'ਚ ਕੀ ਆ? ਇਹਦੇ 'ਚ ਲੋਕੀ ਕਹਿਣਗੇ ਵੀ ਜਾਣ ਕੇ ਪਾਉਂਦੇ ਆ। ਇਹਨਾਂ ਦੇ ਕੋਈ ਖਿਲਾਫ ਨਹੀਂ ਮੈਂ, ਨਾ ਇਹਨਾਂ ਦੇ ਮੈਂ ਵਿਰੋਧ ਕਰਦਾ, ਸਿਰਫ ਵਿਰੋਧ ਇਸ ਚੀਜ਼ ਦਾ ਵੀ ਤੁਸੀਂ ਅੱਗ ਉਦੋਂ ਲਾ ਲੈਂਦੇ ਵੀ ਜਦੋਂ ਹਵਾ ਦਾ ਆਸਾ ਪਾਸਾ ਹੁੰਦਾ, ਇੱਧਰ ਨੂੰ ਹਨੇਰ ਚੱਲੀ ਜਾਂਦਾ, ਉੱਤੋਂ ਟਾਈਮ ਸ਼ਾਮ ਦਾ, ਵੀ ਜਵਾਕਾਂ ਨੇ ਆਪਦਾ ਸਕੂਲੋਂ ਆਏ ਆ, ਕੰਮ ਕਰਨਾ, ਵੀ ਤੁਸੀਂ ਕਮ ਸੇ ਕਮ ਵੀ ਜੇ ਤੁਸੀਂ ਅੱਗ ਹੀ ਲਾਉਣੀ ਆ ਵੀ ਪਹਿਲਾਂ ਆਸਾ ਪਾਸਾ ਵੇਖ ਕੇ ਲਾ ਲਓ। ਆਹ ਦੇਖ ਲਓ ਹਾਲਾਤ, ਆਹ ਹਾਲਾਤ ਆ, ਇੱਥੇ ਚੰਗੇ ਭਲੇ ਬੰਦਿਆਂ ਦਾ ਰੋਣ ਨਿਕਲਦਾ ਇਸ ਅੱਗ ਦੇ ਵਿੱਚ, ਉੱਤੋਂ ਆ ਕੇ ਅੱਗ ਲਾਤੀ ਆ। ਵੀ ਹੁਣ ਫਿਰ ਮੈਂ ਤਾਂ ਸਿੱਧਾ ਕਹੂੰਗਾ ਵੀ ਇਹੋ ਜਿਹਿਆਂ ਲੋਕਾਂ ਤੇ ਸੈਟੇਲਾਈਟ ਵਰਤਣੀ ਚਾਹੀਦੀ ਆ, ਜਿਹੜੇ ਕੋਲੇ ਘਰ ਨਹੀਂ ਦੇਖਦੇ, ਸੜਕ ਨਹੀਂ ਦੇਖਦੇ। ਇਹੋ ਜਿਹਿਆਂ ਤੇ ਪਰਚਾ ਇਹੋ ਜਿਹਿਆਂ ਤੇ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਆ। ਠੀਕ ਆ, ਤੁਸੀਂ ਗਾਲਾਂ ਜਿਹੜੇ ਬੰਦੇ ਨੇ ਮੈਨੂੰ ਕੱਢਣੀਆਂ ਕੱਢ ਲਿਓ, ਜੀ ਸਦਕੇ ਕੱਢ ਲਿਓ, ਕੋਈ ਚੱਕਰ ਨਹੀਂ ਗਾ। ਕੱਢਣਗੇ ਇਹਦੇ ਵਿੱਚ ਕਹਿਣਗੇ ਵੀ ਤੂੰ ਪਰਾਲੀ ਆਪਦੇ ਘਰੇ ਸਟਾ ਲੈਂਦਾ, ਤੂੰ ਘਰ ਕੋਲੇ ਨਾ ਪਾਉਂਦਾ, ਤੁਸੀਂ ਆਪਦੇ ਅੰਦਰ ਜਵਾਕਾਂ ਨੂੰ ਵਾੜ ਲੈਂਦੇ। ਅੰਦਰ ਜਵਾਕਾਂ ਨੂੰ ਕਿੱਥੇ ਵਾੜਦੇ? ਕੀ ਉਹਨਾਂ ਨੂੰ ਜਿੰਦਰੇ ਲਾ ਦਿੰਦੇ? ਪਰ ਇਹੋ ਜਿਹਿਆਂ 'ਚ ਜਵਾਕ ਕਿਵੇਂ ਅੰਦਰ ਰਹਿਣਗੇ? ਆਹ ਧੂੰਏਂ ਦੇ ਵਿੱਚ ਜਵਾਕ ਕਿਵੇਂ ਅੰਦਰ ਰਹਿਣਗੇ? ਇਹੋ ਜਿਹਿਆਂ ਤੇ ਪਰਚਾ ਕਰਨ ਆ ਕੇ ਵੀ ਜਿਹੜੇ ਘਰਾਂ ਦੇ ਕੋਲੇ ਨਿੱਕੇ ਨਿੱਕੇ ਜਵਾਕ ਆ। ਇੱਥੇ ਤੁਹਾਨੂੰ ਮੈਂ ਜਵਾਕ ਵਿਖਾਵਾਂ, ਲਿਆਈਂ ਜਵਾਕਾਂ ਨੂੰ ਵੀ ਉਹ ਜਵਾਕਾਂ ਦਾ ਕੀ ਹਾਲਾਤ ਆ। ਲਿਆਈਂ ਜਵਾਕਾਂ ਨੂੰ ਮਾੜਾ ਕੱਢ ਕੇ ਘਰੋਂ ਵੀ ਭੋਰਾ ਭੋਰਾ ਜਵਾਕ ਆ, ਵੀ ਜਿਹੜੇ ਅਸੀਂ ਅੰਦਰਾਂ 'ਚ ਵਾੜੇ ਆ, ਵੀ ਇਹਨਾਂ ਨੂੰ ਇਹ ਕਿੱਧਰ ਜਾਣਗੇ? ਵੀ ਤੁਸੀਂ ਕਮ ਸੇ ਕਮ ਅੱਗ ਲਾਉਣੀ ਆ ਵੀ ਆਪਦਾ ਅੱਗਾ ਪਿੱਛਾ ਵੇਖ ਕੇ ਅੱਗ ਲਾ ਲਓ, ਰਾਤ ਨੂੰ ਲਾ ਲਓ। ਤੁਸੀਂ ਦਿਨੇ ਲਾ ਲੈਂਦੇ ਜਦੋਂ ਜਵਾਕ ਸਕੂਲੇ ਪੜ੍ਹਨ ਗਏ ਸੀ, ਉੱਤੋਂ ਹਨੇਰ ਚੱਲ ਪਿਆ, ਇੰਨੀ ਤੇਜ਼ ਹਵਾ ਇੱਧਰ ਦੀ ਆ ਵੀ ਚੰਗੇ ਭਲੇ ਜਵਾਕ ਬੰਦਿਆਂ ਦਾ ਰੋਣ ਕੱਢੀ ਜਾਂਦੀ ਆ।
ਵੀ ਚੰਗੇ ਭਲੇ ਬੰਦਿਆਂ ਦਾ ਆਪ ਤੋਂ ਨਹੀਂ ਖੜਿਆ ਜਾਂਦਾ ਤੇ ਜਵਾਕ ਇੱਥੇ ਕੀ ਕਰਨਗੇ? ਇੱਥੇ ਜਵਾਕ ਕੀ ਕਰਨਗੇ? ਸਾਹ ਨਹੀਂ ਆਉਂਦਾ। 15 ਕਿੱਲਿਆਂ ਨੂੰ ਅੱਗ ਲੱਗੀ ਆ। ਇਹ ਕਿਹੜਾ ਕਣਕ ਦਾ ਨਾੜ ਆ ਜਿਹੜਾ 10 ਮਿੰਟਾਂ ਸੜ ਕੇ ਸੁਆਹ ਹੋ ਜਾਊਗਾ? ਅਕਸਰ ਇਹ ਝੋਨੇ ਦੀ ਪਰਾਲੀ ਆ, ਘੱਟੋ ਘੱਟ 2 ਘੰਟੇ ਅੱਗ ਨਹੀਂ ਇੱਥੋਂ ਬੁਝਣੀ। ਤੇ 2 ਘੰਟੇ ਇੱਥੇ ਜਵਾਕਾਂ ਦਾ ਹਾਲ ਕੀ ਬਣੂਗਾ? ਆਪਦੇ ਅੱਖਾਂ 'ਚੋਂ ਪਾਣੀ ਆ ਗਿਆ, ਆਪਦੇ ਨੱਕ 'ਚੋਂ ਪਾਣੀ ਆ ਗਿਆ, ਤੇ ਉਹ ਭੋਰਾ ਭੋਰਾ ਜਵਾਕਾਂ ਦੇ ਕੀ ਹਾਲਾਤ ਹੋਣਗੇ? ਉਹ ਜਵਾਕਾਂ ਦੇ ਹਾਲਾਤ ਕੀ ਹੋਣਗੇ? ਤੁਹਾਨੂੰ ਮੈਂ ਜਵਾਕ ਵਿਖਾਉਣਾ। ਲੈ, ਇਹਨਾਂ ਨੂੰ ਕਿੱਥੇ ਅਸੀਂ ਕੈਦ ਕਰ ਦਈਏ? ਆਹ ਭੋਰਾ ਭੋਰਾ ਜਵਾਕਾਂ ਦਾ ਹਾਲਾਤ ਦੇਖੋ, ਆਹ ਦੇਖੋ ਇਹਨਾਂ ਦੀ ਅੱਖਾਂ 'ਚ ਪਾਣੀ ਕਿੱਦਾਂ। ਆਹ ਭੋਰਾ ਭੋਰਾ ਜਵਾਕ ਆ, ਲਿਆ ਭੋਰਾ ਜਵਾਕ ਆ, ਇਹਨਾਂ ਨੂੰ ਕਿੱਥੇ ਅੰਦਰ ਅਸੀਂ ਕੈਦ ਕਰ ਦਈਏ? ਇਹ ਪੜ੍ਹਨ ਡਏ ਆਪਦਾ ਸਕੂਲੇ, ਸਕੂਲ ਦੇ ਕੰਮ ਦਾ। ਤੇ ਆਹ ਲੋਕਾਂ ਨੇ ਆ ਕੇ ਚੁੱਪ ਕਰਕੇ ਤੀਲੀ ਘਸਾ ਤੀ, ਅੱਗ ਲਾ ਤੀ ਆ। ਵੀ ਤੁਸੀਂ ਕਮ ਸੇ ਕਮ ਇਹ ਤਾਂ ਦੇਖ ਲਓ ਵੀ ਜਵਾਕ ਘਰ ਆ, ਘਰ ਕੋਲੇ ਆ, ਸਾਰਿਆਂ ਦਾ ਕੰਮ ਦਾ ਟਾਈਮ, ਕਿਸੇ ਨੇ ਆਪਦਾ ਪਸ਼ੂ ਡੰਗਰ ਚੋਣਾ, ਕਿਸੇ ਜਨਾਨੀ ਨੇ ਆਪਦੇ ਘਰ ਦੇ ਵਾਸਤੇ ਰੋਟੀ ਪਕਾਉਣੀ ਆ। ਪਰ ਨਾ, ਇਹ ਲੋਕ ਕਿੱਥੇ ਟਲਦੇ ਆ? ਜਦੋਂ ਇਹਨਾਂ ਤੇ ਪਰਚੇ ਹੁੰਦੇ ਆ, ਫਿਰ ਉਦੋਂ ਚੀਕਾਂ ਮਾਰਦੇ ਆ। ਕਿਸਾਨ ਮੈਂ ਵੀ ਆ, ਕਿਸਾਨ ਮੈਂ ਵੀ ਆ, ਮੰਨਦਾ ਵਾਂ ਇਹ ਗੱਲ ਨੂੰ ਵੀ ਅੱਗ ਲਾਉਣੀ ਪਊਗੀ ਪਰਾਲੀ ਨੂੰ, ਨਹੀਂ ਇਹਦਾ ਕੋਈ ਹੱਲ ਅੱਗ ਲਾਏ ਤੋਂ ਬਿਨਾਂ। ਪਰ ਯਾਰ ਤੁਸੀਂ ਅੱਗ ਲਾਉਣ ਲੱਗੇ ਘਰ ਤਾਂ ਕੋਲੇ ਵੇਖ ਲਓ। ਆਹ ਦੇਖੋ ਕਿੱਦਾਂ ਆ ਕੀ ਕੁਝ ਬਣਿਆ ਆਉਂਦਾ, ਦੇਖ ਲਓ। ਆਹ ਦੇਖੋ, ਆਹ ਹਾਲਾਤ ਆ ਇੱਥੋਂ ਦੇ। ਆਹ ਦੇਖੋ ਇਹਨਾਂ ਦੇ ਹਾਲਾਤ ਕਿਵੇਂ dhua, ਇੰਨੇ ਬੁਰੇ ਹਾਲਾਤ ਆ ਨਾ ਵੀ ਰਹਿ ਰੱਬ ਦਾ ਨਾਂ, ਜਿਹਦੇ ਵਿੱਚ ਆਪਾਂ ਕੁਛ ਕਹਿ ਹੀ ਨਹੀਂ ਸਕਦੇ ਵੀ ਹਾਲਾਤ ਹੀ ਕੀ ਇਦਾਂ ਦੇ ਬਣਾ ਤੇ ਵੀ ਜਿੱਦਾਂ ਕਿੰਨਾ ਕੁ ਤਗੜਾ ਇੱਧਰ ਵੀ ਇਹਨਾਂ ਨੇ ਅੱਗ ਦਾ ਖੌਫ ਖੋਲ੍ਹ ਦਿੱਤਾ ਹੋਵੇ। ਯਾਰ, ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਤੇ ਕਹਿਣਾ ਵੀ ਤੁਸੀਂ ਕਮ ਸੇ ਕਮ ਕੋਲੇ ਇਹ ਤਾਂ ਦੇਖ ਲਓ ਵੀ ਯਾਰ ਘਰ ਨੇ, ਵੀ ਤੂੰ ਅੱਗ ਲਾਉਣੀ ਆ ਬਈ, ਪਿੱਛੋਂ ਅੱਗ ਲਾ ਲਾ ਆਪਦੀ ਪਹਿਲਾਂ, ਆਪਦਾ ਸਾੜ ਲਾ, ਹੌਲੀ ਹੌਲੀ ਸਾੜ, ਪਹਿਲਾਂ ਤੂੰ ਥੋੜ੍ਹਾ ਥੋੜ੍ਹਾ ਕਰਕੇ ਸਾੜ। ਤੂੰ ਇੱਕਦਮ 15 ਕਿੱਲਿਆਂ ਨੂੰ ਅੱਗ ਲਾਈ ਜਾਨਾ, ਉੱਤੋਂ ਕੋਲੇ ਘਰ ਨੇ, ਨਿੱਕੇ ਨਿੱਕੇ ਜਵਾਕ ਨੇ, ਤੇ ਇਹਨਾਂ ਦਾ ਕੀ ਬਣੂਗਾ? ਮੈਂ ਇਹਨਾਂ ਦੇ ਕੋਈ ਖਿਲਾਫ ਨਹੀਂ ਗਾ ਵੀ ਮੈਂ ਇਹਨਾਂ ਦੇ ਕੋਈ ਖਿਲਾਫ ਹਾਂ ਵੀ ਮੈਂ ਇਹਨਾਂ ਦਾ ਵਿਰੋਧ ਕਰਦਾ ਅੱਗ ਲਾਉਂਦੇ ਆ। ਠੀਕ ਆ, ਮੈਨੂੰ ਪਤਾ ਵੀ ਪਰਾਲੀ ਦਾ ਅੱਗ ਲਾਈ ਤੋਂ ਬਿਨਾਂ ਕੋਈ ਹੱਲ ਨਹੀਂ, ਪਰ ਯਾਰ ਕੋਲੇ ਕਮ ਸੇ ਕਮ ਤੁਸੀਂ ਇਹ ਤਾਂ ਵੇਖ ਲਓ ਵੀ ਘਰ ਨੇ, ਵੀ ਕੋਲੇ ਘਰ ਨੇ, ਘਰ ਤਾਂ ਵੇਖੋ ਵੀ ਘਰ ਦਾ ਕੀ ਹਾਲਾਤ ਬਣਦਾ ਹੋਊਗਾ, ਵੀ ਇਹ ਘਰ ਵਾਲਿਆਂ ਦਾ ਕੀ ਹਾਲਾਤ ਹੁੰਦੇ ਹੋਣਗੇ ਨਿੱਕੇ ਨਿੱਕੇ ਜਵਾਕਾਂ ਦੇ। ਯਾਰ, ਇੰਨੀ ਤੇਜ਼ ਅੱਗ ਲਾ ਤੀ ਇੱਕਦਮ ਆ ਕੇ ਕੋਲੇ ਤੁਸੀਂ ਘਰ ਦੇ। ਆਹ ਦੇਖੋ ਯਾਰ, ਫਿਰ ਇਹੋ ਜਿਹੇ ਤੇ ਪਰਚਾ ਹੁੰਦਾ ਨਾ, ਫਿਰ ਚੀਕਾਂ ਪੈਂਦੀਆਂ ਵੀ ਹਾਏ ਸਾਡੇ ਤੇ ਸਰਕਾਰ ਨੇ ਪਰਚਾ ਕਰਤਾ, ਸਾਨੂੰ ਫੜ ਲਿਆ, ਸਾਡੇ ਤੇ ਪਰਚਾ ਕਰਕੇ ਸਾਡੀ, ਇਹੋ ਜਿਹਾ ਤਾਂ ਸੈਟੇਲਾਈਟ ਵਰਤਣੀ ਚਾਹੀਦੀ ਆ ਜਿਹੜੇ ਘਰਾਂ ਦੇ ਕੋਲੇ ਅੱਗ ਲਾਉਂਦੇ ਆ। ਇਹਦੇ 'ਚ ਮੈਨੂੰ ਕਿਸਾਨ ਗਾਲਾਂ ਕੱਢਣਗੇ, ਹਾਂ ਵੀ ਤੂੰ ਵੱਡਾ ਵੀਡੀਓ ਬਣਾਉਣ ਲੱਗ ਗਿਆ ਫਲਾਨਾ। ਯਾਰ ਮੈਂ ਸੱਚਾ ਹਾਂ ਵੀ ਮੇਰੇ ਘਰ ਦੇ ਕੋਲੇ ਅੱਗ ਲਾਈ ਆ, ਮੇਰੇ ਨਿੱਕੇ ਨਿੱਕੇ ਜਵਾਕ ਆ, ਮੈਂ ਕਿੱਥੇ ਵਾੜਦਾ ਉਹਨਾਂ ਨੂੰ? 15 ਕਿੱਲਿਆਂ ਨੂੰ ਇਹ ਬੰਦਿਆਂ ਨੇ ਅੱਗ ਲਾ ਤੀ ਆ ਕੇ। ਵੀ ਤੁਸੀਂ ਕਮ ਸੇ ਕਮ ਇਹ ਤਾਂ ਵੇਖ ਲਓ ਯਾਰ ਵੀ ਅਸੀਂ ਘਰ ਦੇ ਕੋਲੇ ਅੱਗ ਲਾਈ ਜਾਂਦੇ ਆਂ, ਵੀ ਜਵਾਕਾਂ ਨੂੰ ਕਿੱਥੇ ਸਿੱਟ ਦਈਏ ਅਸੀਂ? ਅਸੀਂ ਕਿਹੜਾ ਕੋਈ ਪਿੰਡ 'ਚ ਵੀ ਕਿਸੇ ਤੀਜੀ ਗਲੀ 'ਚ ਜਾ ਕੇ ਜਾ ਵੜਾਂਗੇ।
ਇਹੋ ਜਿਹੇ ਲੋਕਾਂ ਨੂੰ ਸ਼ਰਮ ਕਦੋਂ ਆਊਗੀ? ਕਦੋਂ ਲੋਕ ਸਾਡੇ ਸੁਧਰਨਗੇ? ਸੱਚ ਦੀਪ ਸਿੱਧੂ ਨੇ ਕਿਹਾ ਸੀ ਵੀ ਭੇਡਾਂ ਮੁੰਨੀਆਂ ਜਾਣਗੀਆਂ, ਸਮਝਾਈਆਂ ਨਹੀਂ ਜਾਣਗੀਆਂ। ਇਹ ਵਾਕਿਆ ਭੇਡਾਂ ਨੇ ਲੋਕ, ਇਹ ਲੋਕ ਭੇਡਾਂ ਨੇ ਵਾਕਿਆ ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਯਾਰ ਘਰ ਤਾਂ ਕੋਲੇ ਵੇਖ ਸਕਦੇ ਆਂ ਅਸੀਂ। ਅਸੀਂ ਆਪਦੀ ਖੇਤੀ ਕਰਨ ਨੂੰ ਅੱਗ ਲਾਤੀ ਆ, ਵਾਹੁਣ ਦੀ ਚੱਕਰ 'ਚ ਅੱਗ ਲਾਤੀ ਆ ਵੀ ਸਾਡਾ ਤੇਲ ਨਾ ਫੂਕਿਆ ਜਾਵੇ। ਤੇ ਜਿਹੜੀਆਂ ਸਾਹ ਬੰਦ ਹੋਇਆ ਨਿੱਕੇ ਨਿੱਕੇ ਜਵਾਕਾਂ ਦਾ, ਇਹਨਾਂ ਦਾ ਕੀ ਬਣੂਗਾ? ਇਹਨਾਂ ਦਾ ਕੋਈ ਜ਼ਿੰਮੇਵਾਰ ਨਹੀਂ। ਇੱਥੋਂ ਘੱਟੋ ਘੱਟ ਫਰੀਦਕੋਟ ਤੀਕਰ ਜਾਣੀ ਆ ਅੱਗ। ਕਿੱਥੇ ਫਰੀਦਕੋਟ ਸ਼ਹਿਰ, ਇੱਥੋਂ 10 ਕਿਲੋਮੀਟਰ ਤੀਕਰ ਧੂੰਆਂ ਜਾਣਾ, ਸਾਰੇ ਕੁੰਭਕਰਨੀ ਨੀਂਦ ਸੌਂ ਗਏ ਹੁਣ। ਆਹ ਕਿੰਨੇ ਘਰ ਆ ਮੇਰੇ ਅੱਗੇਲੇ ਪਾਸੇ, ਸਾਰਿਆਂ ਦੇ ਘਰਾਂ 'ਚ ਜਦੋਂ ਚੀਕਾਂ ਪੈਣਗੀਆਂ ਪਤਾ ਉਦੋਂ ਲੱਗੂਗਾ। ਇਹੋ ਜਿਹਿਆਂ ਦੇ ਘਰ ਦੇ ਕੋਲੇ ਸਾਡੇ ਵਰਗਿਆਂ ਨੇ ਅੱਗ ਲਾਈ ਹੋਵੇ ਨਾ ਜਾ ਕੇ, ਤੇ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ ਵੀ ਸਾਡੇ ਘਰ ਕੋਲੇ ਅੱਗ ਲਾਤੀ ਆ। ਜੇ ਇਹੋ ਜਿਹੇ ਕਿਸੇ ਗਵਾਂਢ ਦੇ ਘਰ ਦੇ ਕੋਲੇ ਜਾ ਕੇ ਉੱਚੀ ਆਵਾਜ਼ ਤੇ ਡੈਕ ਵੀ ਲਾ ਦੇਵੇ ਨਾ ਬੰਦਾ, ਇਹ ਪਿੱਟਣ ਲੱਗ ਪੈਂਦੇ ਇਹੋ ਜਿਹੇ ਲੋਕ ਵੀ ਇਹਨਾਂ ਆ ਕੇ ਸਾਡੇ ਗਵਾਂਢ ਡੈਕ ਲਾਤਾ ਉੱਚੀ ਆਵਾਜ਼ ਕਰਕੇ। ਤੇ ਪਰ ਆਹ ਨਹੀਂ ਕਿਸੇ ਨੂੰ ਦਿਸਦਾ ਇਹਨਾਂ ਨੂੰ, ਆਹ ਨਹੀਂ ਦਿਸਿਆ ਵੀ ਆਹ ਕੀ ਬਣਦਾ ਆਉਂਦਾ ਉੱਤੇ, ਵੀ ਇਹ ਨਿੱਕੇ ਨਿੱਕੇ ਜਵਾਕ ਆ, ਭੋਰਾ ਭੋਰਾ ਜਵਾਕ ਆ, ਲੈ ਕਿ ਕਿੱਥੇ ਜਾਣਗੇ, ਇਹਨਾਂ ਦਾ ਕੀ ਬਣੂਗਾ, ਕੌਣ ਜ਼ਿੰਮੇਵਾਰ ਇਹਨਾਂ ਦਾ? ਜੇ ਕਿਸੇ ਨੂੰ ਕੁਛ ਹੁੰਦਾ ਇੱਥੇ ਐਮਰਜੈਂਸੀ ਸਾਹ ਘੁੱਟਿਆ ਜਾਂਦਾ। ਯਾਰ ਸ਼ਰਮ ਕਰੋ, ਠੀਕ ਆ ਤੁਸੀਂ ਅੱਗ ਲਾਉਣੀ ਆ, ਤੁਹਾਡਾ ਨਹੀਂ ਕੋਈ ਹੱਲ ਪਰਾਲੀ ਦਾ, ਮੰਨਦੇ ਆ ਆਪਾਂ ਵੀ ਗੱਠਾਂ ਬਣਾ ਲਓ। ਅੱਗੇ ਵੀ ਇਹਨਾਂ ਨੇ ਬਣਾਈਆਂ ਵੀ, ਅੱਗੇ ਕਿਹੜੀਆਂ ਨਹੀਂ ਬਣਾਈਆਂ। ਆਹ ਦੇਖ ਕੀ ਹਾਲ ਕੀਤਾ ਪਿਆ ਇਹਨਾਂ ਨੇ ਕੋਲੇ ਗਵਾਂਢ, ਆਹ ਦੇਖੋ, ਆਹ ਦੇਖ ਲਓ। ਇਹੋ ਹੀ ਤਾਂ ਮੈਂ ਤੇ ਕਹਿੰਦਾ ਵੀ ਕਾਰਵਾਈ ਹੋਣੀ ਚਾਹੀਦੀ, ਜ਼ਰੂਰ ਹੋਣੀ ਚਾਹੀਦੀ ਆ। ਆਹ ਦੇਖੋ, ਇੱਥੇ ਨਾ ਘੰਟਾ ਘੱਟੋ ਘੱਟ ਇੱਥੇ ਖੜਿਆ ਨਹੀਂ ਜਾਣਾ ਘੰਟਾ, ਕਿੰਨੀ ਤੇਜ਼ ਅੱਗ ਆ ਤੇ ਕਿੰਨਾ ਧੂੰਆਂ ਦੇਖ ਲਓ। ਸੋ ਭਰਾਵੋ, ਮੈਂ ਤਾਂ ਸਾਰੇ ਵੀਰ ਭਰਾਵਾਂ ਨੂੰ ਕਹਿਣਾ ਵੀ ਇਹੋ ਜਿਹੇ ਲੋਕਾਂ ਨੂੰ ਸਮਝਾਓ ਵੀ ਘਰ ਬਾਰ ਵੇਖ ਕੇ ਕੋਲੇ ਅੱਗ ਲਾਓ, ਵੀ ਜੇ ਤੁਸੀਂ ਅੱਗ ਲਾਉਣੀ ਹੀ ਲਾ ਲਓ, ਜੀ ਸਦਕੇ ਲਾ ਲਓ, ਪਰ ਯਾਰ ਤੂੰ ਕੋਲੇ ਘਰ ਤਾਂ ਵੇਖ ਲਓ ਵੀ ਤੂੰ ਵੱਟ ਦੇ ਨਾਲ, ਵੱਟ ਦੇ ਨਾਲ ਘਰ ਆ ਤੇ ਤੂੰ ਚੁੱਕ ਕੇ ਅੱਗ ਲਾਈ ਜਾਨਾ। ਵੀ ਨਿੱਕੇ ਨਿੱਕੇ ਤਾਂ ਇਹਨਾਂ ਨੂੰ ਵੀ ਪਤਾ ਲੋਕਾਂ ਨੂੰ ਵੀ ਨਿੱਕੇ ਨਿੱਕੇ ਜਵਾਕ ਆ ਇਹਨਾਂ ਦੇ ਭੋਰਾ ਭੋਰਾ, ਵੀ ਅਸੀਂ ਕਰਨ ਕੀ ਲੱਗੇ ਆ। ਤੇ ਫੇਰ ਇਹਦੇ 'ਚ ਲੋਕੀ ਕਹਿ ਦਿੰਦੇ ਆ ਜੀ ਇਹ ਬੋਲਦੇ ਆ, ਇਹ ਐਂ ਕਰਦੇ ਆ। ਜਿੱਥੇ ਤੁਸੀਂ ਗਲਤ ਆ ਉੱਥੇ ਬੋਲਾਂਗੇ ਵੀ, ਜੋ ਮਰਜ਼ੀ ਹੋ ਜੇ, ਪਰਚਾ ਕਰਾਉਣਾ ਕਰਾ ਦੀਂ ਜੀ ਸਦਕੇ, ਕੋਈ ਚੱਕਰ ਨਹੀਂ ਗਾ। ਤੇਰੀ ਖੁਸ਼ੀ ਆ ਵੀ ਤੂੰ ਇਹ ਕਹੇਂਗਾ ਵੀ ਮੇਰੇ ਖਿਲਾਫ ਵੀਡੀਓ ਪਾਤੀ ਏ ਬੰਦੇ ਨੇ, ਪਾਈ ਆ, ਪਰ ਯਾਰ ਤੂੰ ਇਹ ਤਾਂ ਸੋਚ ਲਾ ਵੀ ਘਰ ਕੋਲੇ ਆ ਸਾਡਾ, ਵੀ ਤੂੰ ਗਵਾਂਢ ਆ ਕੇ ਚੁੱਕ ਕੇ ਅੱਗ ਲਾਤੀ ਆ, ਤੂੰ ਕਮ ਸੇ ਕਮ 4 ਕਿੱਲੇ ਪਿੱਛੇ ਅੱਗ ਲਾ ਆਉਂਦਾ, ਤੈਨੂੰ ਰੋਕਦੇ ਸੀ? ਤੂੰ ਪਰ ਪਹਿਲਾਂ ਆ ਕੇ ਘਰ ਦੇ ਕੋਲੇ ਅੱਗ ਲਾਈ ਜਾਂਦਾ, ਭੋਰਾ ਭੋਰਾ ਜਵਾਕ ਆ ਯਾਰ, ਇਹਨਾਂ ਦਾ ਕੀ ਆ, ਇਹਨਾਂ ਦਾ ਕੀ ਕਸੂਰ ਆ ਭੋਰੇ ਭੋਰੇ ਜਵਾਕਾਂ ਦਾ, ਵੀ ਜਿਨ੍ਹਾਂ ਦੇ ਤੂੰ ਚੁੱਕ ਕੇ ਅੱਗ ਲਾਈ ਜਾਂਦਾ ਯਾਰ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਇਹੋ ਜਿਹੇ ਲੋਕਾਂ ਨੂੰ ਯਾਰ। ਮੁੜ ਕੇ ਤੁਸੀਂ ਸਾਨੂੰ ਕਹਿ ਦਿੰਦੇ ਆ ਜੀ ਇਹ ਬੋਲਦੇ ਆ, ਇਹ ਗਲ ਪੈਂਦੇ ਆ। ਯਾਰ ਤੁਹਾਡੇ ਬੰਦਾ ਗਲ ਨਾ ਪਵੇ ਤੇ ਹੋਰ ਤੁਹਾਨੂੰ ਕਰੇ ਕੀ, ਖੰਡ ਪਾਵੇ ਯਾਰ?
ਫੇਰ ਤੁਸੀਂ ਦੂਜਿਆਂ ਨੂੰ ਮਾੜਾ ਗਿਣਦੇ ਆ, ਆਪ ਤੁਸੀਂ ਚੰਗੇ ਬਣ ਜਾਂਦੇ ਆ। ਆਪ ਤਾਂ ਤੀਲੀ ਘਸਾ ਕੇ ਐਕਟਿਵਾ ਤੇ ਆਇਆ, ਤੀਲੀ ਘਸਾ ਕੇ ਤੁਰ ਗਿਆ, ਆਪਦੇ ਤੂੰ ਘਰੇ ਜਾ ਕੇ ਬਹਿ ਗਿਆ, ਤੇ ਜਿਹੜੇ ਪਿੱਛੋਂ ਲੋਕਾਂ, ਆਸੇ ਪਾਸਿਆਂ ਲੋਕਾਂ ਦੇ ਘਰ, ਉਹਨਾਂ ਦਾ ਕੀ ਬਣੂਗਾ? ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਫੇਰ ਤੂੰ ਅੱਗੋਂ ਕਹਿ ਦੇਂਗਾ ਵੀ ਪਰਾਲੀ ਦਾ ਕੋਈ ਹੱਲ ਨਹੀਂਗਾ। ਮੈਂ ਵੀ ਮੰਨਦਾ ਵੀ ਪਰਾਲੀ ਦਾ ਹੱਲ ਨਹੀਂ, ਅੱਗ ਲਾਉਣੀ ਪਊਗੀ, ਪਰ ਤੂੰ ਕਮ ਸੇ ਕਮ ਇਹ ਤਾਂ ਦੇਖ ਵੀ ਘਰ ਨੇ ਕੋਲੇ, ਵੀ ਘਰ ਆ ਕੋਲੇ, ਮੈਂ ਕਰੀ ਕੀ ਜਾਨਾ। ਵੀ ਟਾਈਮ ਉੱਤੋਂ ਕਿਹੜਾ ਸ਼ਾਮ ਦਾ ਟਾਈਮ ਆ, ਤੂੰ ਚੁੱਕ ਕੇ ਕੋਲੇ ਅੱਗ ਲਾਈ ਜਾਨਾ। ਤੇ ਇਹਦਾ ਕੀ ਇਰਾਦਾ ਵੀ ਅੱਗ ਇਹ ਹੁਣੇ ਬੁਝ ਜੂਗੀ? ਇਹ ਘੱਟੋ ਘੱਟ 2 ਘੰਟੇ ਅੱਗ ਨਹੀਂ ਬੁਝਣੀ, ਤੇ 2 ਘੰਟੇ ਅਸੀਂ ਕਿੱਧਰ ਜਾਈਏ? ਵੀ ਸਾਡੇ ਨਹੀਂ ਕਿਸੇ ਘਰੇ ਰੋਟੀ ਪਾਣੀ ਖਾਣਾ, ਸਾਡੇ ਜਵਾਕਾਂ ਨੇ ਨਹੀਂ ਬਹਿਣਾ? ਤੁਹਾਨੂੰ ਤੇ ਆਪ ਨੂੰ ਕਾਹਲੀ ਪੈ ਗਈ ਆ ਕੇ ਵੀ ਅੱਗ ਲਾ ਕੇ ਪੈਲੀ ਵਾਹੁਣੀ, ਕਣਕ ਬੀਜਣੀ। ਅੱਗ ਲਾਓ ਇਹੋ ਜਿਹੀ ਕਣਕ ਬੀਜਣ ਨੂੰ ਤੁਸੀਂ ਫਿਰ। ਜਦੋਂ ਤੁਸੀਂ ਕਿਸੇ ਦਾ ਲਾਗੇ ਆਂਢ ਗੁਆਂਢ ਘਰ ਹੀ ਨਹੀਂ ਵੇਖਣਾ ਅੱਗ ਲਾਉਣ ਲੱਗਿਆਂ ਨੇ, ਚੁੱਪ ਕਰਕੇ ਆ ਕੇ ਤੀਲੀ ਘਸਾ ਗਈ, ਆਪਦੀ ਚੱਕੀ ਐਕਟਿਵਾ ਤੇ ਨਿਕਲ ਗਏ। ਮਗਰ ਜੋ ਮਰੀ ਜਾਵੇ, ਕੋਈ ਪਿੱਟੀ ਜਾਵੇ, ਜੋ ਕਰਦੀ ਮਰਜ਼ੀ ਕਰੀ ਜਾਵੇ। ਸ਼ਰਮ ਆਉਣੀ ਚਾਹੀਦੀ ਤੁਹਾਡੇ ਇਹੋ ਜਿਹੇ ਲੋਕਾਂ ਨੂੰ, ਤੁਹਾਡੇ ਇਹੋ ਜਿਹੇ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ। ਮੈਂ ਤੇ ਆਹਨਾ ਯਾਰ, ਜਿਹੜਾ ਨਹੀਂ ਅੱਗ ਲਾਉਂਦੇ ਉਹਨਾਂ ਤੇ ਕਾਰਵਾਈ ਹੋ ਜਾਂਦੀ ਹੈ, ਜਿਹੜੇ ਇਹੋ ਜਿਹੇ ਘਰ ਅੱਗ ਲਾਉਂਦੇ ਉਹ ਐ ਟੌਰ ਨਾਲ ਸਾਰਾ ਪ੍ਰਸ਼ਾਸਨ ਵੀ ਸੁੱਤਾ ਰਹਿੰਦਾ ਵਾ। ਇਹੋ ਜਿਹਿਆਂ ਤੇ ਕਰੋ ਕਾਰਵਾਈ ਆ ਕੇ, ਜਿਹੜੇ ਘਰ ਨਹੀਂ ਕੋਲੇ ਵੇਂਹਦੇ। ਕੀ ਬੰਦਾ ਇਹਨਾਂ ਨੂੰ ਰੋਵੇ ਕਿ ਆਪਦੀਆਂ ਅੱਖਾਂ 'ਚੋਂ ਪਾਣੀ ਨਿਕਲਿਆ ਤੇ ਜਵਾਕਾਂ ਦਾ ਕੀ ਬਣੂਗਾ? ਲੈ ਇੱਥੇ ਮੈਨੂੰ ਕਹਿੰਦੇ ਨੇ ਅੱਗ ਲਾਈ, ਇੱਕ ਮੈਨੂੰ 15 ਮਿੰਟ ਖੜ੍ਹ ਕੇ ਵਿਖਾਵੇ ਅੱਗ ਦੇ ਵਿੱਚ, ਮੈਂ ਮੰਨ ਜਾਊਂਗਾ। ਇਹਦੀ ਮੈਂ ਜੁੱਤੀ 'ਚ ਪਾਣੀ ਪੀ ਜਾਊਂਗਾ। ਮੇਰੇ ਬਰਾਬਰ ਆ ਕੇ 15 ਮਿੰਟ ਅੱਗ 'ਚ ਖੜ੍ਹ ਕੇ ਵਿਖਾ ਦੇ ਧੂਏਂ ਅੱਗੇ, ਵੀ ਜਿੱਥੇ ਸਾਡੇ ਜਵਾਕਾਂ ਨੇ 2 ਘੰਟੇ ਕੱਟਣੇ ਆ। ਸੋ ਫਿਰ ਲੋਕੀ ਕਹਿ ਦਿੰਦੇ ਜੀ ਇਹ ਬੋਲਦੇ ਆ, ਇਹ ਸਾਨੂੰ ਮਾੜਾ ਚੰਗਾ, ਤੁਹਾਨੂੰ ਹੋਰ ਕੀ ਕਰੀਏ? ਵੀ ਤੂੰ ਕਮ ਸੇ ਕਮ ਦੇਖ ਤਾਂ ਲੈ ਆ ਕੇ ਵੀ ਕਰਨ ਮੈਂ ਕੀ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।